ਹਾਂਜੀ, ਕਿੱਦਾਂ ਦਾ ਆਉਣ ਡਿਆ ਸਵਾਦ?
ਬਹੁਤ ਟੇਸਟੀ ਬਣਿਆ।
ਮਾਂ ਦੀ ਅੱਖਾਂ 'ਚੋਂ ਪਾਣੀ ਵੀ ਨਿਕਲਣ ਡਿਆ ਤੇ ਛੱਡਣ ਵੀ ਨਹੀਂ ਡਈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਸਾਰੇ ਹੀ ਠੀਕ ਠਾਕ ਹੋਵੋਗੇ। ਅੱਜ ਦੇ ਵਲੌਗ ਦੇ ਵਿੱਚ ਆਪਾਂ ਬਣਾਉਣ ਜਾ ਰਹੇ ਹਾਂ ਬਰੋਕਲੀ ਦੇ ਸਨੈਕਸ, ਬਿਨਾਂ ਡੀਪ ਫਰਾਈ ਕੀਤੇ ਹੋਏ ਤੇ ਬਿਨਾਂ ਤੇਲ ਤੋਂ, ਕਹਿ ਸਕਦੇ ਹਾਂ ਕਿ ਪਕੌੜੇ, ਤੇ ਆਪਣੀ ਫੈਮਿਲੀ ਨੂੰ ਬਣਾ ਕੇ ਸਪਾਈਸੀ ਜੇ ਕਰਕੇ ਆਪਾਂ ਖਵਾਉਣੇ ਆ ਤੇ ਸਾਰੇ ਪਰਿਵਾਰ ਨੂੰ ਬਣਾ ਕੇ ਖਵਾ ਕੇ ਤੇ ਤੁਹਾਨੂੰ ਨਾਲ ਦੀ ਨਾਲ ਵਲੌਗ ਜਿਹੜਾ ਇੰਜੋਏ ਕਰਾਉਂਦੇ ਆ। ਵੇਖਦੇ ਆ ਕਿ ਕਿਵੇਂ ਆਪਾਂ ਇਹ ਜਿਹੜੇ ਆ ਮਤਲਬ ਕਿਹੜੇ ਕਿਹੜੇ ਮਟੀਰੀਅਲ ਤੋਂ ਤਿਆਰ ਕਰਕੇ ਤੇ ਕਿੱਦਾਂ ਆਪਾਂ ਇਹਨਾਂ ਨੂੰ ਰੈਡੀ ਕੀਤਾ ਆ। ਤੇ ਵਲੌਗ ਦੇ ਨਾਲ ਇਹਦੇ ਵਿੱਚ ਜਿਹੜੀ ਆਪਾਂ ਇਹਨਾਂ ਦੀ ਮਤਲਬ ਕਿ ਲਪੇਟਵਾਂ ਜਿਹਾ ਇਹਨੂੰ ਕਰਕੇ ਤੇ ਸਮੋਕੀ ਜਿਹਾ ਬਣਾਉਣਾ ਆ ਅੱਗ ਦੇ ਉੱਪਰ। ਤੇ ਉਹਦੇ ਵਾਸਤੇ ਆਪਾਂ ਜਿਹੜੇ ਕਾਜੂ ਲਏ ਆ ਤੇ ਨਾਲ ਲਿਆ ਪਿਸਤਾ, ਤੇ ਇਹ ਹੈਗੀ ਆ ਫਰੈਸ਼ ਕਰੀਮ ਘਰ ਦੀ, ਤੇ ਇਹ ਜਿਹੜਾ ਦਹੀਂ ਆ, ਦਹੀਂ ਨੂੰ ਆਪਾਂ ਜਿੱਦਾਂ ਪੌਣੇ ਦੇ ਵਿੱਚ ਪਾ ਕੇ ਤੇ ਐਕਸਟਰਾ ਪਾਣੀ ਇਹਦਾ ਕੱਢ ਕੇ ਤੇ ਉਹ ਵਾਲਾ ਰੈਡੀ ਕੀਤਾ ਆ। ਇਹਦੇ ਵਿੱਚ ਆਪਾਂ ਜਿਹੜਾ ਆ ਅਦਰਕ, ਲਸਣ ਤੇ ਪਿਆਜ਼ ਦੀਆਂ ਜਿਹੜੀਆਂ ਵਾ ਭੂਕਾਂ ਉਹ ਪਾ ਕੇ ਤੇ ਇਹਦੇ ਵਿੱਚ ਆਪਾਂ ਇਹਦਾ ਪੇਸਟ ਬਣਾ ਲਿਆ, ਜਿੰਨਾ ਵੀ ਸਪਾਈਸੀ ਕਰਨਾ ਉਹਦੇ ਹਿਸਾਬ ਦੇ ਨਾਲ। ਤੇ ਬਰੋਕਲੀ ਜਿਹੜੀ ਆਪਾਂ ਥੋੜੀ ਜਿਹੀ ਦੋ ਤਿੰਨ ਮਿੰਟ ਵਾਸਤੇ ਉਬਾਲ ਕੇ ਤੇ ਠੰਡੇ ਪਾਣੀ ਵਿੱਚ ਪਾ ਚੁੱਕੇ ਆ, ਤੇ ਬਾਕੀ ਦਾ ਜਿਹੜਾ ਸਾਰਾ ਰੈਡੀ ਕਰਕੇ ਤੇ ਨਾਲ ਦੀ ਨਾਲ ਆਪਾਂ ਵਿਖਾਉਂਦੇ ਆ। ਤੇ ਇਹਨੂੰ ਆਪਾਂ ਜਿਹੜਾ ਆ ਮਿਕਸ ਕਰ ਲਿਆ ਆ। ਇਹਦੇ ਵਿੱਚ ਹੈਗਾ ਪਿਸਤਾ ਤੇ ਕਾਜੂ, ਤੇ ਇਹਨੂੰ ਆਪਾਂ ਮਿਕਸੀ ਦੇ ਵਿੱਚ ਚਲਾ ਕੇ ਤੇ ਇਹਦਾ ਪੇਸਟ ਬਣਾ ਲਿਆ ਆ। ਇਹਦੇ ਵਿੱਚ ਹੈਗਾ ਲਸਣ, ਅਦਰਕ, ਤੇ ਇਹਦੇ ਵਿੱਚ ਥੋੜ੍ਹੀਆਂ ਜਿਹੀਆਂ ਹਰੀਆਂ ਜਿਹੜੀਆਂ ਮਤਲਬ ਭੂਕਾਂ ਉਹ ਪਾ ਕੇ ਤੇ ਲਾਲ ਮਿਰਚਾਂ ਪਾ ਕੇ ਸਪਾਈਸੀ ਜਿਹਾ ਪੇਸਟ ਬਣਾ ਲਿਆ ਆ, ਤੇ ਥੋੜ੍ਹਾ ਜਿਹਾ ਵਿੱਚ ਇਹਦੇ ਵਿੱਚ ਗਰਮ ਮਸਾਲਾ ਪਾਇਆ। ਨਾਲ ਸਾਡੇ ਕੋਲ ਹੈਗਾ ਆ ਕੌਰਨ ਸਟਾਰਚ। ਤੇ ਬਰੋਕਲੀ ਨੂੰ ਆਪਾਂ ਇੱਦਾਂ ਦੇ ਪੀਸ ਦੇ ਵਿੱਚ ਕੱਟ ਕੇ ਤੇ ਉਹ ਬੋਇਲ ਕਰ ਲਿਆ ਸੀ ਦੋ ਤਿੰਨ ਮਿੰਟ ਵਾਸਤੇ, ਤੇ ਇਹਦੇ ਵਿੱਚ ਬਾਅਦ ਵਿੱਚ ਠੰਡੇ ਵਿੱਚ ਪਾਣੀ ਵਿੱਚ ਪਾ ਕੇ ਤੇ ਇਹਨੂੰ ਫਿਰ ਆਪਾਂ ਜਿਹੜਾ ਆ ਇਹਦਾ ਮਤਲਬ ਪੱਕਣ ਦਾ ਜਿਹੜਾ ਪ੍ਰੋਸੈਸ ਉਹਨੂੰ ਘੱਟ ਕਰ ਦਿੱਤਾ। ਤੇ ਹੁਣ ਇਹਦੇ ਵਿੱਚ ਆਪਾਂ ਪਾ ਕੇ ਲੂਣ ਤੇ ਇਹਨੂੰ ਨਾਲ ਦੀ ਨਾਲ ਮਿਕਸ ਕਰਕੇ ਤੇ ਬੱਚਿਆਂ ਨੂੰ ਖਵਾਉਂਦੇ ਆ। ਦੀਦੀ ਨੇ ਵੀ ਟਾਈਮ ਨਾਲ ਨਹਾ ਲਿਆ ਹੈ।
ਮੈਂ ਨਹਾ ਲਈ ਫਿਰ।
ਚਲੋ ਵਧੀਆ ਆ ਗਏ। ਤੁਹਾਨੂੰ ਸਮੈਲ ਆ ਗਈ ਹੋਣੀ ਹੈ ਵੀ ਕੋਈ ਨਾ ਕੋਈ ਬਣ ਡਿਆ, ਹੁਣ ਫਟਾਫਟ ਬਾਥਰੂਮ ਚੋਂ ਬਾਹਰ ਆ ਜਾਈਏ।
ਤਾਂ ਹੀ ਕਿ ਮੈਂ
ਲੂਣ ਜਿਹੜਾ ਵਾ ਆਪਣੇ ਲੋੜ ਅਨੁਸਾਰ ਆਪਾਂ ਇਹਦੇ ਵਿੱਚ ਪਾ ਲੈਣਾ ਆ। ਕਿੰਨਾ ਸਪਾਈਸੀ ਕਰਨਾ ਕਿੰਨਾ ਨਹੀਂ, ਉਹ ਵੀ ਆਪਣੇ ਹੱਥ ਵਿੱਚ ਹੀ ਆ। ਸਾਰਾ ਪੇਸਟ ਆਪਾਂ ਇੱਕ ਜਗ੍ਹਾ ਕਰ ਲਿਆ ਇਕੱਠਾ।
ਤੇ ਨਾਲ ਦੀ ਨਾਲ ਆਪਾਂ ਜਿਹੜੇ ਆ ਗੋਭੀ ਦੇ ਫੁੱਲ, ਇਹਨਾਂ ਨੂੰ ਲਪੇਟਵਾਂ ਜਿਹਾ ਕਰ ਲੈਣਾ ਆ। ਲਪੇਟਵਾਂ ਜਿਹਾ ਇਸ ਤਰੀਕੇ ਨਾਲ ਕਰਨਾ ਵਾ ਕਿ ਜਿਹੜੀ ਕੋਟਿੰਗ ਆ ਪੂਰੀ ਹਰ ਇੱਕ ਫੁੱਲ ਦੇ ਨਾਲ ਵਧੀਆ ਹੋ ਜੇ। ਆਪਣੇ ਜਿਹੜੇ ਆ ਸਾਰੇ ਹੀ ਮਤਲਬ ਕਿ ਵਧੀਆ ਤਰੀਕੇ ਦੇ ਨਾਲ ਲਪੇਟਵੇਂ ਜਿਹੇ ਹੋ ਗਏ ਆ। ਤੇ ਹਾਂਜੀ, ਕਿੱਦਾਂ ਦਾ ਆਉਣ ਡਿਆ ਸਵਾਦ?
ਬਹੁਤ ਟੇਸਟੀ ਬਣਿਆ।
ਮਾਂ ਦੀ ਅੱਖਾਂ 'ਚੋਂ ਪਾਣੀ ਵੀ ਨਿਕਲਣ ਡਿਆ ਤੇ ਛੱਡਣ ਵੀ ਨਹੀਂ ਡਈ ਖਾਣ ਵਾ।
ਬਹੁਤ ਸਵਾਦ।
ਜ਼ਿਆਦਾ ਸਪਾਈਸੀ ਹੋ ਗਏ?
ਸਪਾਈਸੀ ਹੈਗੇ ਪਰ ਸਵਾਦ ਵੀ ਉਨੇ ਲੱਗਣ ਦੇ।
ਐਂ ਦੇਸੀ ਜੁਗਾੜ ਲਾਇਆ ਸੀ ਕਿ ਉਹ ਗ੍ਰਿਲ ਦੀ ਤਰ੍ਹਾਂ ਇਹਨੂੰ ਕਰਦੇ ਆ, ਲੇਕਿਨ ਸੂਤਰ ਨਹੀਂ ਆਇਆ ਕੰਮ ਹਨਾ, ਤਵੇ ਤੇ ਆ ਗਿਆ ਵਾ।
ਹਾਂਜੀ।
ਵੈਸੇ ਏਅਰ ਫਰਾਇਰ ਦੇ ਵਿੱਚ ਵਧੀਆ ਹੋ ਜਾਂਦਾ ਆ। ਚਲੋ ਕੋਈ ਗੱਲ ਨਹੀਂ, ਕੱਚਾ ਸਲਾਦ ਵੀ ਤੇ ਖਾਂਦੇ ਆ। ਮੈਂ ਤਾਂ ਸਗੋਂ ਬੋਇਲ ਕਰਕੇ ਤੇ ਤੁਹਾਨੂੰ ਫਰਾਈ ਕਰਕੇ ਤੇ ਵਧੀਆ ਤਰੀਕੇ ਨਾਲ ਦਿੰਦੀ ਹੈ ਨਾ।
ਹਾਂਜੀ।
ਟੇਸਟ ਆ। ਹਾਂਜੀ,
ਚਾਚੀ, ਹੈ ਤੇ ਸਵਾਦ ਹੀ, ਪਰ ਮਿਰਚ ਬਹੁਤ ਪਾਈ ਸੀ।
ਮਿਰਚ ਪੁੱਤੇ ਕਰਾਰੇ ਜੇ ਚੰਗੇ ਲੱਗਣੇ ਆ।
ਪਰ ਮਿਰਚਾਂ ਚੀਕਾਂ ਨਿਕਲ ਗਈਆਂ।
ਚੀਕਾਂ ਨਿਕਲ ਗਈਆਂ। ਚਲੋ ਕੋਈ ਨਾ, ਜਿਹੜੇ ਮਿਰਚ ਖਾਣੀ ਪਸੰਦ ਕਰਦੇ ਉਹਨਾਂ ਲਈ ਫਾਇਦੇ ਵਾਲੀ ਹੈ ਨਾ ਚੀਜ਼।
ਮੈਨੂੰ ਸਵਾਦ ਲੱਗਣ ਡਿਆ ਆ, ਪਰ ਮੈਂ ਮਿਰਚ ਵੀ ਨਹੀਂ ਵੇਖਣ ਡਈ, ਮੈਂ ਤਾਂ ਵੀ ਖਾਈ ਜਾਣ ਡਈ।
ਹੁਣ ਅੱਧੇ ਮੈਂਬਰ ਮਾਂ ਤੇ ਸੀ ਸੀ ਵੀ ਕਰੀ ਜਾਣ ਡਈ ਤੇ ਛੱਡਣ ਵੀ ਨਹੀਂ ਡਈ।
ਆਹ ਕਿਹੜੀ ਸੌਸ ਨਾਲ? ਮੈਂ ਖਾ ਗਿਆ, ਮੈਨੂੰ ਪਤਾ ਨਹੀਂ ਪਰ।
ਇਹ ਪੀਜ਼ਾ ਸੌਸ, ਇਹ ਤੋਂ ਬਿਨਾਂ ਗੱਲ ਨਹੀਂ।
ਅੱਛਾ। ਠੀਕ ਠੀਕ ਆ।
ਤੇ ਮਿੱਠੀ ਵਾਲੀ ਤਾਂ ਚੱਲਣੀ ਚੱਲਣੀ ਆ।
ਚਲੋ ਵਧੀਆ।
ਤੇ ਆਹ ਪੁੱਛ ਕੇ ਪਾਵਾਂਗੇ, ਮਿਰਚ ਪਹਿਲਾਂ ਹੀ ਬੜੀ ਕਹਿਣ ਡੇ ਆ ਹਨਾ।
ਹਾਂਜੀ ਹਾਂਜੀ।
ਚਲੋ, ਵੈਸੇ ਮਜ਼ਾ ਆਉਣ ਡਿਆ ਖਾਣ ਦਾ। ਮੈਨੂੰ ਤਾਂ ਨਹੀਂ ਆਉਣ ਡਿਆ ਕਿਉਂਕਿ ਮੈਂ ਅਜੇ ਖਾਧਾ ਨਹੀਂ ਆ। ਹਾਂ ਲਓ ਭਾਈ।
ਲਿਆਓ ਪਾਪਾ ਜੀ, ਖਾ ਲਓ ਤੁਸੀਂ ਪਹਿਲੋਂ।
ਨਹੀਂ, ਛਕ ਲਓ ਤੁਸੀਂ।
ਹੈਂ?
ਡੈਡੀ ਜੀ ਦਾ ਮੈਨੂੰ ਲੱਗਦਾ ਨਾ ਹੀ ਦਈਏ ਪਰਹੇਜ ਵਾ ਥੋੜਾ ਜਿਹਾ ਅੱਖ ਦਾ ਤੇ ਫਿਰ।
ਚੱਲ ਇੱਕ ਅੱਧੇ ਪੀਸ ਨਾਲ ਤੇ ਕੀ ਹੋ ਚੱਲਿਆ।
ਹਾਂਜੀ, ਚਮਚੇ ਨਾਲ ਖਾਣੇ ਆ।
ਮੈਨੂੰ ਚਮਚਾ ਲਿਆ ਦੋ। ਹਾਂ।
ਮੈਂ ਨਾ ਤੁਹਾਨੂੰ ਇਹ ਪਤਾ ਕਹਿੰਦਾ ਮੈਂ ਪ੍ਰੈਸ ਕਰ ਲਈ।
ਬਹੁਤ ਸਵਾਦ ਬਣੀ ਆ।
ਚਲੋ ਵਧੀਆ, ਮੈਂ ਕਿਹਾ ਕਿਤੇ ਮਿਹਨਤ ਬੇਕਾਰ ਹੀ ਨਾ ਚਲੇ ਜੇ।
ਨਹੀਂ, ਵਧੀਆ ਲੱਗੀ, ਮੈਂ ਪਹਿਲੀ ਵਾਰ ਖਾਣ ਲੱਗਾ ਵਾਂ।
ਤੁਸੀਂ ਪਹਿਲੀ ਵਾਰ ਖਾਣ ਲੱਗੇ?
ਹਾਂ, ਮੈਂ ਨਹੀਂ ਕਦੀ ਖਾਧੀ।
ਹੂੰ। ਸਾਡੇ ਟੋਟਲੀ ਵੈਸੇ ਸਾਡੇ ਇਸ ਤਰੀਕੇ ਨਾਲ ਤੁਸੀਂ ਪਹਿਲੀ ਵਾਰੀ ਖਾ ਰਹੇ ਆ ਸਲਾਦ, ਜਾਂ ਵੈਸੇ ਉੱਦਾਂ ਸਬਜ਼ੀ ਸੁਬਜ਼ੀ ਬਣਾ ਕੇ ਜ਼ਿਆਦਾ ਖਾਂਦੇ ਜੇ ਹਨਾ।
ਚਲੋ ਠੀਕ ਬਣੀ, ਵਧੀਆ। ਹੂੰ ਹੂੰ ਹੂੰ।
ਮੈਂ ਵੀ ਵੀਡੀਓ ਵੇਖੀ ਤੇ ਮੈਨੂੰ ਲੱਗਿਆ ਕਿ ਚੱਲ ਇਸ ਤਰ੍ਹਾਂ ਵੀ ਟਰਾਈ ਕਰਨਾ ਚਾਹੀਦਾ।
ਨਹੀਂ, ਵਧੀਆ ਬਣੀ, ਬਹੁਤ ਸੋਹਣੀ।
ਇਹ ਨਹੀਂ ਚਾਹੀਦੇ ਆ ਬਾਲੜੇ ਉੱਤੇ ਤੇ ਅੱਖਾਂ ਤੋਂ ਤੇ ਕੰਨਾਂ ਤੋਂ ਤੇ ਅੱਖਾਂ ਤੋਂ ਆ ਅੱਗੇ ਕਿਸੇ ਚੀਜ਼ ਤੋਂ ਵੀ ਹੁਣ ਦਾੜ੍ਹਾਂ ਦੂੜਾਂ ਨਾਲ ਝੋਲੀ ਤੇ ਜਾਂ ਮਾੜੀ ਮੋਟੀ ਇਹ ਖੂਹ ਖਾ ਜਾਂਦੀ ਹੈ।
ਤਾਈ ਜੀ, ਤੁਹਾਨੂੰ ਕਿੱਦਾਂ ਦਾ ਲੱਗਾ?
ਬਹੁਤ ਵਧੀਆ ਲੱਗਾ ਜੀ।
ਸਵਾਦ ਆ?
ਬਹੁਤ।
ਰਿਵਿਊ ਆ ਗਿਆ ਵਾ।
ਹਾਂਜੀ।
ਕਹਿੰਦੇ ਬਹੁਤ ਸਵਾਦ ਆ।
ਦੋ ਰੱਖੀਆਂ ਗਾੜੀ ਨੇ।
ਆਂਟੀ ਨੇ ਪਲੇਟਾਂ ਤਾਂ ਦੋ ਰੱਖੀਆਂ ਵਾ ਵੀ ਉਹ ਪਹਿਲਾਂ ਵੀਡੀਓ ਬਣਾਉਣ ਤੋਂ ਪਹਿਲਾਂ ਵੀ ਖਾ ਲਿਆ ਨਾ, ਸਵਾਦ ਜ਼ਿਆਦਾ ਸੀ ਤਾਂ ਕਰਕੇ।
ਨਹੀਂ, ਦਿਲਪ੍ਰੀਤ ਫੜਾ ਗਿਆ ਪਲੇਟ ਇੱਕ।
ਦਿਲਪ੍ਰੀਤ ਫੜਾ ਗਿਆ।
ਹਮ।
ਚੁੱਲ੍ਹਾ ਛੱਡ ਕੇ ਗੈਸ ਤੇ ਬਣ ਡੈ ਪਏ ਹੁਣ।
ਚੁੱਲ੍ਹੇ ਤੇ ਪਾਥੀਆਂ ਖਤਮ ਹੋ ਗਈਆਂ। ਸਾਗ ਬਣਾਇਆ ਸੀ ਉਦਣ ਦਾ, ਉਹ ਬਚੀਆਂ ਸੀ ਤੇ ਮੈਂ ਉੱਥੇ ਅੱਗ ਬਾਲੀ ਸੀਗੀ ਤੇ ਉਹ ਅੱਧੇ ਮੈਂਬਰ ਭੁਗਤ ਗਏ ਆ ਤੇ ਦੀਦੀ ਹੋਣੀ ਮੇਰੇ ਇਰਦ ਗਿਰਦ ਹੀ ਖਲੋਤੇ ਆ, ਉਹਨਾਂ ਨੂੰ ਸਵਾਦ ਲੱਗੇ ਆ।
ਪਲੇਟਾਂ ਦੋ ਰੱਖੀਆਂ।
ਪਲੇਟਾਂ
ਬਾਕੀ ਸਾਰੇ
ਵੇਟਿੰਗ ਚ ਪਲੇਟ।
ਦੋ ਆ ਤੇ ਦੋਵਾਂ ਚ ਸੌਸ ਪਾਈ ਆ ਤੇ ਬਾਕੀ ਖਾਲੀ।
ਕੇ ਆਹੋ, ਬਾਕੀ ਸਾਰੇ ਆਂਦੇ ਸੀ ਬੜੇ ਕਰਾਰੇ, ਮਿਰਚ ਮਿਰਚ। ਜਿਹੜੇ ਚਾਰ ਤਿੰਨ ਚਾਰ ਆਪਣੇ ਵਿੱਚ ਖਾਣ ਪੀਣ ਦੇ ਸ਼ੌਕੀਨ ਬੰਦੇ, ਉਹਨਾਂ ਨੂੰ ਸਵਾਦ ਲੱਗਿਆ ਵਾ ਤੇ ਜਿਨ੍ਹਾਂ ਨੂੰ ਮਿਰਚ ਲੱਗਦੀ ਉਹ ਥੋੜਾ ਜਿਹਾ ਕਰ ਗਏ ਆ।
ਅੱਛਾ, ਤੇ ਆ ਚਾਹ ਗੁੜ ਦੀ ਬਣਨ ਲੱਗੀ?
ਹੈਂ?
ਗੁੜ ਦੀ ਚਾਹ।
ਚਾਹ ਗੁੜ ਦੀ ਲਿਆਓ ਦੀਦੀ।
ਇਹਦਾ
ਪਾਓ ਪਾਓ, ਗਰਮ ਗਰਮ, ਬਹੁਤ ਵਧੀਆ।
ਚੱਲ ਦੀਦੀ ਖਾਂਦੇ ਆ ਤੇ ਫਿਰ ਮੈਂ ਬਾਅਦ ਚ ਵੇਖਦੀ
ਅੱਗੇ
ਹੈਂ?
ਟੇਸਟ ਕਿੱਦਾਂ ਦਾ। ਬਾਅਦ ਚ ਮੈਂ ਵੇਖਦੀ ਟੇਸਟ ਕਿੱਦਾਂ ਦਾ।
ਨਹੀਂ, ਅੱਗੇ ਮੈਂ ਸਵਾਦ ਵੇਖੇ, ਬਹੁਤ ਵਧੀਆ ਚੀਜ਼ ਵਾ, ਨਿਆਣਿਆਂ ਨੂੰ ਓਦਾਂ ਮਿਰਚ ਜ਼ਿਆਦਾ ਲੱਗੀ ਆ।
ਹੈਂ?
ਹਾਂ, ਠੀਕ ਹੀ, ਵਧੀਆ।
ਅੱਛਾ।
ਹਾਂ, ਬੱਚੇ ਕਹੀ ਜਾਂਦੇ ਮਿਰਚ ਬਹੁਤ, ਮਿਰਚ ਬਹੁਤ ਆ।
ਡੈਡੀ ਰਹਿ ਗਏ, ਡੈਡੀ ਨੂੰ ਫੜਾ ਦਿਓ।
ਮੈਂ ਤਾਂ ਅੱਗੇ ਵੀ ਖਾ ਲਏ, ਮੈਨੂੰ ਸਵਾਦ।
ਦੀਦੀ, ਆ ਮਿੱਠੀ ਸੌਸ ਲੈਣੀ ਹੈਗੀ?
ਨਹੀਂ ਹੈਗੀ। ਹਾਂ।
ਡੈਡੀ ਜੀ ਨੂੰ ਇੱਥੇ ਨਾ ਪਾ ਦਾਂ।
ਪਾ ਦੇ।
ਹੈ।
ਮੈਂ ਮੈਂ ਮਨਾ ਕਰਦਾ ਸੀ ਡੈਡੀ ਜੀ ਨੂੰ, ਪਰ ਕੀ ਕਹਿੰਦੇ ਹੁੰਦੇ ਆ, ਪਰਹੇਜ਼ ਬਾਅਦ ਚ ਦੀ ਗੱਲ ਆ, ਵੇਖ ਕੇ ਰਿਹਾ ਨਹੀਂ ਜਾਂਦਾ। ਮਿਰਚ ਘੱਟ ਹੋਣ ਹੋਵੇ ਤੇ ਫਿਰ ਕਹਿ ਦਿੰਦੇ ਆ, ਲੇਕਿਨ ਹੈ ਕਰਾਰੇ ਆ। ਚਲੋ ਕੋਈ
ਲਿਆਓ ਗਏ ਨੇ ਜੇ। ਲਿਆਓ ਲਿਆਓ ਜੀ, ਲਿਆਓ।
ਆਓ ਡੈਡੀ।
ਮਿਹਰਬਾਨੀ, thank you.
Thank you daddy ਕਹਿੰਦੇ।
ਚਲੋ ਵੀ ਖੜੇ ਕੁਲਵੰਦਰ ਸਿੰਘ।
ਹੂੰ ਮੇਰੀ ਹੁਣ ਲਾਸਟ ਵਾਰੀ ਰਹਿ ਗਈ ਆ। ਮੇਰਾ ਆਪਣਾ ਰਿਵਿਊ ਕੀ ਆ, ਇਹ ਹੁਣ ਖਾਧਿਆਂ ਪਤਾ ਲੱਗੂਗਾ। ਹੈਂ?
ਆਹੋ, ਤੁਸੀਂ ਦੱਸੋ ਹੁਣ।
ਵੈਸੇ ਜਦੋਂ ਪਕੌੜੇ ਕੱਢੀ ਦੇ ਆ ਨਾ, ਉਦੋਂ ਮਨ ਜਿਹਾ ਭਰ ਜਾਂਦਾ ਵਾ ਤੇ ਜੀ ਨਹੀਂ ਕਰਦਾ ਖਾਣ ਨੂੰ। ਇਹ ਚੀਜ਼ ਤੋਂ ਮਤਲਬ ਲੱਗਣ ਡਿਆ ਕਿ ਨਹੀਂ, ਟੇਸਟੀ ਆ।
ਮੈਂ ਤਾਂ ਇਹਦਾ ਥੋੜਾ ਸਵਾਦ ਲਵਾਂਗੀ, ਕਿਸੇ ਨੇ ਨੀ ਇਹਨੂੰ ਖਾਧਾ ਹੈਂ। ਇਹਦੀ ਇਹਦੀ ਵਿਚਾਰੀ ਦੀ ਬਣਾਉਣ ਦੀ ਕੀਮਤ ਉੱਦਾਂ ਹੀ ਗਈ।
ਤਾਈ ਜੀ, ਕਿੰਨੇ ਕੁ ਥਾਂ ਬਦਲਨੇ ਜੇ?
ਚੌਂਕੇ 'ਚ ਸੂਤਰ ਨਹੀਂ ਆਉਣ ਡਿਆ।
ਹਾਂਜੀ।
ਮੈਂ ਇੱਥੇ ਆ ਗਈ ਤੇ ਤੇਰੀਆਂ ਵੈਸੇ ਜ਼ਿਆਦਾ ਹੀ ਮਤਲਬ ਕਿ ਮਤਲਬ ਖਾਣ ਲੱਗਿਆ ਅੱਖਾਂ 'ਚ ਪਾਣੀ ਆਉਣ ਡਿਆ ਸੀ। ਮਿਰਚ ਹੈਗੀ ਆ, ਇੰਨੀ ਵੀ ਨਹੀਂ ਆ।
ਹੂੰ।
ਟੇਸਟ ਤੇ ਮੈਨੂੰ ਪੁੱਛ ਹੀ ਕੋਈ ਨਾ।
ਟੇਸਟੀ ਬਹੁਤ ਵਾ, ਪਰ ਮਿਰਚ ਬਹੁਤ ਜ਼ਿਆਦੀ ਵਾ।
ਟੇਸਟ ਭਲਾ ਕਿਉਂ ਆ? ਕਿਉਂਕਿ ਬਣਾਉਣ ਦਾ ਤਰੀਕਾ ਤਾਂ ਕੋਈ ਐਡਾ ਖਾਸ ਨਹੀਂ ਹੈਗਾ।
ਹਾਂਜੀ।
ਟੇਸਟੀ ਤਾਂ ਆ ਕਿ ਇਹਦੇ 'ਚ ਜਿਹੜੀਆਂ ਆਪਾਂ ਚੀਜ਼ਾਂ ਪਾਈਆਂ ਨਾ, ਉਹ ਜ਼ਿਆਦਾ ਸਵਾਦ ਲੱਗਦੀਆਂ, ਉਹਦੀ ਵਜ੍ਹਾ ਦੇ ਕਰਕੇ ਆ।
ਹੂੰ। ਹਾਂਜੀ।
ਉਹ ਹੜੀਆਂ ਨਹੀਂ।
ਚਲੋ, ਚਾਹ ਪੀ ਲਓ ਗਰਮਾ ਗਰਮ।
ਤੇ ਚੀਜ਼ ਤੇ ਕੋਈ ਨਹੀਂ
ਮਿਰਚ ਲੱਗੀ।
thank you ਜੀ।
ਜ਼ਿਆਦਾ ਕੰਮ।
ਆਪੇ
ਬੰਦ।
ਹਾਂਜੀ, ਰੱਖ ਦੋ ਇੱਥੇ। ਤੁਹਾਨੂੰ ਟੇਸਟੀ ਲੱਗੇ ਨਾ?
ਮੈंने ਆਪੀ ਹੋਈ ਹੈ ਤੇ ਲਓ ਜੀ, ਸਾਡੇ ਘਰੇ ਜਿੰਨਾ ਵੀ ਮਤਲਬ ਕਿ ਮਿਹਨਤ ਲਾ ਕੇ ਸਮਾਨ ਬਣਾਇਆ, ਸਾਰਿਆਂ ਨੇ ਬੜਾ ਪਸੰਦ ਕੀਤਾ ਤੇ ਹਰ ਕੋਈ ਇਸ ਤਰੀਕੇ ਦੇ ਨਾਲ ਘਰੇ ਬਣਾ ਕੇ ਤੇ ਬੱਚਿਆਂ ਨੂੰ ਵੀ ਦੇ ਸਕਦਾ, ਖੁਦ ਵੀ ਖਾ ਸਕਦਾ। ਲੇਕਿਨ ਖਾਂਦੇ ਨੇ ਸਾਰੇ ਹੀ। ਅਸੀਂ ਸ਼ਾਇਦ ਪਹਿਲੀ ਵਾਰ ਇਸ ਤਰੀਕੇ ਦੇ ਨਾਲ ਖਾਧਾ ਵਾ। ਪਹਿਲਾਂ ਜਦੋਂ ਵੀ ਖਾਈਦੇ ਸੀ ਬਰੋਕਲੀ ਦੇ ਹੋਰ ਆਈਟਮਾਂ ਬਣਾ ਕੇ ਖਾਈਦੀਆਂ ਸੀ, ਇਹ ਵਾਲੀ ਆਈਟਮ ਪਹਿਲੀ ਵਾਰ ਖਾਧੀ ਬਣਾ ਕੇ ਤੇ ਕਾਫੀ ਜਾਣਿਆਂ ਨੇ ਪਸੰਦ ਕੀਤੀ ਆ। ਤੇ ਤੁਸੀਂ ਵੀ ਇਹ ਹੈਲਦੀ ਚੀਜ਼ ਆ ਤੇ ਬੱਚਿਆਂ ਨੂੰ ਇਸੇ ਤਰ੍ਹਾਂ ਬਣਾ ਕੇ ਦੇ ਸਕਦੇ ਹੋ। ਤੇ ਵੀਡੀਓ ਵੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।